શત્રો પરંપરા કામ કરતી આ કામ કરતી seico ਖੜੀ ਨੋ ਬਬੋ ਬਰਤ ਵਾਲਿਓ ਰਾਵੜ ਪਾਵੜਿਓ ਕੇਵਰਾ ਆ ਭਾਈ ਮਬਾ ਬੁਰਤਵਾੜਿਆ ਨੇ ਵਾ ਇੱਕ ਮਣਿਓ ਸਿਕੋਦਰ ਨੂੰ ਓਰ ਬਾਰਿਓ ਖਵੇ ਦੇਖ ਲੋ ਨੋਸੀ ਨੇ ਡਾਲੀ ਨੋ ਮਾਰਗ ਪਕੜਿਓ ਛੇਪ ਰੋ ਪਕੋ ਅਰੇ ਅਰੇ ਹੈਡ ਹੈਡ ਕਰਤਾ ਕਰਤਾ ਓ ਗਮਗੁਏ ਪੜੀ ਬਿਵਾ ਰੇ ਬੈਨ ਮਨ ਕੋਣੀ ਪਾਓ ਓ ਮਾਰਾ ਨਾਲ ਲੇ ਜਾਓ ਸਾ ਗੋਪੀ ਦੀ ਸੀਗੋ

নো গান্ধী রাইসা বাবলি আজ খামনো নাই Yol ini handi negri oar bario oar

દેરા મે ભગવાન ભાળ્યો નથી Come out the lane. Oh. ਆਵਾ ਮਾਤਾ ਆਰਾ ਤੇਰਾ ਧੋਣਿਆ ਦੇਉਂਦਾ ਐ ਆਉਂ ਡੇਖ ਲੋਨੇ ਆਵੋ ਪਾਵਲਿਓ ਕਿਤਮੋ ਮਲਛੇ ਨੀ ਦਿਰਾ ਹੋ ਬੜਨੇ ਆਵਾ ਐ ਗਵਾ ਮੋਬਾ ਬਲ ਬਲਨੀ